ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ ਨਾ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ 'ਚ ਸੌ ਸਵਾ ਸੌ ਹੀ ਘੱਟ ਰਹਿ ਗਏ। ਅਤੇ ਉਸ ਤੋਂ ਬਾਅਦ ਅੱਜ ਅਸੀਂ ਨਾ ਇੱਕ ਚੀਜ਼ ਮੰਗਾਈ ਆ, ਉਹਦੀ ਆਪਾਂ ਅਨਬਾਕਸਿੰਗ ਕਰਕੇ ਦਿਖਾਉਣੇ ਆ ਤੁਹਾਨੂੰ। ਇਹ ਤੁਹਾਨੂੰ ਬਾਅਦ 'ਚ ਹੀ ਪਤਾ ਲੱਗੂਗਾ ਵੀ ਕੀ ਚੀਜ਼ ਆ ਖੋਲ੍ਹੇ ਤੋਂ ਬਾਅਦ। ਨੇੜੇ ਲਿਆ ਦੇ, ਦਿਖਾ ਦਿੱਤੀ। ਮਾਈਕ ਆ ਇਹ ਮਾਈਕ, ਕਿਤੇ ਵਿੱਚ ਸਾਬਣਾਂ ਵੀ ਨਾ ਨਿਕਲ ਆਉਣ। ਇਹ ਤੋਂ ਬਾਅਦ ਕਿਹੜੀਆਂ ਵੀਡੀਓ ਬਣਾਇਆ ਕਰਾਂਗੇ ਆਪਾਂ, ਇਹਨਾਂ ਮਾਈਕਾਂ ਨਾਲ ਹੀ ਬਣਾਇਆ ਕਰਾਂਗੇ, ਕਿਉਂਕਿ ਆਵਾਜ਼ ਵਧੀਆ ਆਇਆ ਕਰੂਗੀ, ਤਾਂ ਕਰਕੇ ਮੰਗਾਏ ਆ। ਚਾਰ ਸੌ ਅਤੇ ਅੱਸੀ ਰੁਪਈਆਂ ਦੇ ਆਏ ਆ ਇਹ। ਨਾਲ ਚਾਰਜਰ ਆਹ ਤਾਂ ਪਤਾ ਨਹੀਂ ਕੀ। ਆਹ ਚਾਰਜਰ ਆ। ਚਲੋ ਠੀਕ ਹੈ ਜੀ, ਧੰਨਵਾਦ। ਇਹ ਤੋਂ ਬਾਅਦ ਇਹਨਾਂ ਨਾਲ ਹੀ ਵੀਡੀਓ ਬਣਾਇਆ ਕਰਾਂਗੇ। ਹਾਂਜੀ, ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਕੁਨੈਕਟ ਕਿਵੇਂ ਕਰਨੇ ਆ। ਸਭ ਤੋਂ ਪਹਿਲਾਂ ਆਹ ਜਿਹੜਾ ਕਨੈਕਟਰ ਹੈਗਾ, ਇਹ ਫੋਨ 'ਚ ਲਾਉਣਾ ਜਿੱਥੇ ਚਾਰਜਰ ਕਰਦੇ ਹੁੰਦੇ ਆ। ਉਸ ਤੋਂ ਬਾਅਦ ਆਹ ਮਾਈਕ ਦੋਨੇ ਔਨ ਕਰ ਲੈਣੇ ਆ, ਬਟਨ ਦਿੱਤਾ ਹੋਇਆ ਵੇ। ਉਹ ਤੋਂ ਬਾਅਦ ਹਰੀ ਬੱਤੀ ਜਗ੍ਹਾ ਲੱਗ ਜੂਗੀ ਜਗ ਪੀਣ। ਉਸ ਤੋਂ ਬਾਅਦ ਸੈਟਿੰਗ 'ਚ ਜਾਣਾ, ਸੈਟਿੰਗ 'ਚ ਜਾ ਕੇ ਥੱਲੇ ਆਉਂਦਾ ਐਡੀਸ਼ਨਲ ਸੈਟਿੰਗ, ਉੱਤੇ ਲਿਆ ਐਡੀਸ਼ਨਲ ਸੈਟਿੰਗ, ਇੱਥੇ ਜਾ ਕੇ ਅਸੈਸੀਬਿਲਟੀ 'ਚ ਜਾ ਕੇ ਆਹ ਆਫ ਦਾ ਇਹਨੂੰ ਔਨ ਕਰ ਦੇਣਾ। ਉਹ ਤੋਂ ਬਾਅਦ ਬੋਲ ਕੇ ਦੇਖ ਲਿਓ, ਬਸ ਕਨੈਕਟ ਹੋ ਗਏ। ਧੰਨਵਾਦ।